ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ YouTube channel sidhu raunta ਤੇ। ਸੋ ਅੱਜ ਆਪਾਂ ਕਣਕ ਦੇ ਆਖਰੀ ਪਾਣੀ ਬਾਰੇ ਲੋਕਾਂ ਦੀ ਦੁਚਿੱਤੀ ਜਿਹੜੀ ਬਹੁਤ ਹੁੰਦੀ ਆ। ਵੈਸੇ ਇਹ ਸਵਾਲ ਹਰ ਸਾਲ ਰਿਪੀਟ ਹੁੰਦੇ ਆ, ਆਪਾਂ ਦੇਖਦੇ ਰਹਿੰਦੇ ਆ ਵੀ ਹਰੇਕ ਸਾਲ ਆਪਾਂ ਕਹਿੰਦੇ ਨੇ ਵੀ ਪਾਣੀ ਲਾਈਏ ਨਾ ਲਾਈਏ, ਇਹ ਚੀਜ਼ ਕੁਐਸਚਨ ਹਰੇਕ ਸਾਲ ਰਿਪੀਟ ਹੋਣ ਵਾਲੇ ਕੁਐਸਚਨ ਨੇ ਇਹ। ਅਤੇ ਇਹਦੇ ਲਈ ਕੀ ਨਿਸ਼ਾਨੀਆਂ, ਜਾਂ ਕਈ ਵੀਰ ਹੁਣ ਕਹਿ ਦਿੰਦੇ ਆ ਵੀ ਫਰਵਰੀ ਮਹੀਨੇ ਤੱਕ ਪਾਣੀ ਲਾਓ, ਮਾਰਚ ਦੇ ਵਿੱਚ ਪਾਣੀ ਨਹੀਂ ਲਾਉਣਾ ਚਾਹੀਦਾ ਕਣਕ ਨੂੰ। ਹਾਲਾਂਕਿ ਗਰਮੀ ਮਾਰਚ ਦਾ ਮਹੀਨਾ ਜ਼ਿਆਦਾ ਹੁੰਦੀ ਆ, ਅਤੇ ਜਿੱਥੋਂ ਤੱਕ ਅਸੀਂ ਇਹ ਚੀਜ਼ ਦਾ ਤਜਰਬਾ ਕੀਤਾ ਵੀ ਕਣਕ ਨੂੰ ਜਿੰਨਾ ਚਿਰ ਕਣਕ ਦਾ ਦਾਣਾ ਕੰਪਲੀਟ ਨਹੀਂ ਹੁੰਦਾ, ਦਾਣਾ ਥੋੜ੍ਹਾ ਜਿਹਾ ਕਰੜਾ ਨਹੀਂ ਹੁੰਦਾ, ਕਣਕ ਨੂੰ ਸੈੱਲ ਦੀ ਜ਼ਰੂਰਤ ਆ। ਜਿਵੇਂ ਮੰਨ ਕੇ ਚੱਲੀਏ ਵੀ ਆਪਾਂ ਹੁਣ ਆਹ ਕਣਕ ਦੀ ਗੱਲ ਕਰ ਲਈਏ, ਆਹ ਵੇਖੋ ਵਾਣ ਬਿਲਕੁਲ ਚਿੱਟਾ ਹੋਇਆ ਪਿਆ ਸਾਫ਼, ਤੇ ਇਹਨੂੰ ਫਰਵਰੀ ਲਾਸਟ ਦਾ ਪਾਣੀ ਲੱਗਿਆ। ਜੇ ਆਪਾਂ ਇਹਨੂੰ ਕਹਿ ਦਈਏ ਵੀ ਪਾਣੀ ਦੀ ਜ਼ਰੂਰਤ ਨਹੀਂ, ਤਾਂ ਮਾਰਚ ਦਾ ਇੱਕ ਮਹੀਨਾ ਜਿਹੜਾ ਸਾਰਿਆਂ ਨਾਲੋਂ ਜ਼ਿਆਦਾ ਗਰਮ ਆ, ਉਹ ਕਿਵੇਂ ਕੱਢੂ? ਅਤੇ ਜੇ ਕਣਕ ਦੇ ਵਿੱਚ ਦਾਣੇ ਦੀ ਗੱਲ ਕਰੀਏ ਆਪਾਂ, ਤੇ ਦਾਣਾ ਕਿੰਨਾ ਬਣਿਆ ਉਹ ਤੁਹਾਨੂੰ ਦਿਖਾ ਦਿੰਦੇ ਆ। ਇਹ ਆਹ ਦੇਖ ਸਕਦੇ ਹੋ, ਹਜੇ ਅੱਧਾ ਦਾਣਾ ਕੰਪਲੀਟ ਹੋਇਆ, ਅੱਧਾ ਦਾਣਾ ਕੰਪਲੀਟ ਵੀ ਹੋਣਾ, ਅੱਧਾ ਦਾਣਾ ਵੀ ਰਹਿੰਦਾ ਹਜੇ ਬਣਨ ਵਾਲਾ, ਅਤੇ ਇਸ ਤੋਂ ਬਾਅਦ 'ਚ ਇਹਨੇ ਪੱਕਣ ਵਾਸਤੇ ਵੀ ਇਹਨੂੰ ਸੈੱਲ ਚਾਹੀਦੀ ਆ। ਜੇ ਆਪਾਂ ਕਹਿ ਦਈਏ ਵੀ ਦਾਣਾ ਕੰਪਲੀਟ ਹੋ ਗਿਆ ਫੇਰ ਵੀ ਪਾਣੀ ਸੁੱਕ ਜੇ ਤਾਂ ਉਹ ਪਿਚਕੂਗਾ, ਉਹ ਪੱਕਣਾ ਨਹੀਂ ਉਹਨੇ ਗਰਮੀ ਦੇ ਨਾਲ। ਜਿਹੜੇ ਆਪਾਂ ਕਹਿ ਦਿੰਦੇ ਹਾਂ ਕਣਕ ਬਰੀਕ ਰਹਿ ਗਈ, ਉਹ ਇਸੇ ਕਾਰਨ ਹੀ ਰਹਿੰਦੀ ਆ। ਅਤੇ ਆਹ ਕਣਕ ਦੇ ਵਿੱਚ ਹੁਣ ਸੈੱਲ ਵੀ ਬਹੁਤ ਆ, ਬੀਜੀ ਵੀ ਤਕਰੀਬਨ ਇੱਕ ਦਿਨ ਦੀ ਆ। ਇਹ ਕਣਕ ਨੂੰ ਜੇ ਆਪਾਂ ਕਹਿ ਦਈਏ ਵੀ ਇਹਦੇ ਵਿੱਚ ਦਾਣਾ ਹਜੇ ਬਣਨਾ ਸ਼ੁਰੂ ਹੋਇਆ, ਪਹਿਲਾਂ ਵੇਖ ਕੇ ਹਟਿਆ ਆਫ ਵੀਡੀਓ ਵੀ ਇਹ ਕਣਕ ਦੇ ਵਿੱਚ ਹਜੇ ਦਾਣਾ ਬਣਨਾ ਸ਼ੁਰੂ ਹੀ ਹੋਇਆ, ਉਹ ਦੂਸਰਾ ਦਾਣੇ ਦੇ ਮੁਕਾਬਲੇ ਵੀ ਥੋੜ੍ਹਾ ਜਿਹਾ ਦਾਣਾ ਬਣਿਆ ਵਾ। ਆਹ ਦੇਖ ਲਓ, ਤੁਹਾਨੂੰ ਦਿਖਾ ਦਿੰਦੇ ਹਾਂ, ਹਜੇ ਸਿਰਫ ਬਣਨਾ ਸ਼ੁਰੂ ਹੋਇਆ ਦਾਣਾ। ਅਤੇ ਇਹ ਇਸ ਕਣਕ ਨੂੰ ਜੇ ਆਪਾਂ ਕਹਿ ਦਈਏ ਵੀ ਹਜੇ ਦਾਣਾ ਬਣਨ 'ਚ ਕਿੰਨਾ ਟਾਈਮ ਪਿਆ, ਜੇ ਆਪਾਂ ਕਹਿ ਦਈਏ ਵੀ ਅੱਜ ਤਰੀਕ ਨੋਟ ਕਰ ਲਓ ਪਹਿਲਾਂ, ਨੌ ਮਾਰਚ ਦੋ ਹਜ਼ਾਰ ਪੱਚੀ, ਅਤੇ ਇਹ ਕਣਕ ਨੂੰ ਹਜੇ ਆਪਾਂ ਕਹਿ ਦਈਏ ਵੀ ਹਜੇ ਪਾਣੀ ਦੀ ਜ਼ਰੂਰਤ ਨਹੀਂ, ਸੈੱਲ ਦੀ ਜ਼ਰੂਰਤ ਨਹੀਂ। ਜੇ ਇਹਨੂੰ ਫਰਵਰੀ, ਇਹਨੂੰ ਮਾਰਚ ਦੇ ਸ਼ੁਰੂ 'ਚ ਪਾਣੀ ਲੱਗਿਆ, ਮੀਂਹ ਵੀ ਪਏ ਆ, ਉਹਦਾ ਕਾਰਨ ਵੀ ਹੈਗਾ, ਥੋੜ੍ਹੀ ਜਿਹੀ ਸੈੱਲ ਹੈਗੀ ਆ ਇਹਨੂੰ ਜ਼ਿਆਦੇ ਆ। ਅਤੇ ਵੈਸੇ ਵੀ ਇਹਨੂੰ ਪਾਣੀ ਇੱਕ ਹੋਰ ਹਜੇ ਅਸੀਂ ਤਾਂ ਲਾਵਾਂਗੇ, ਬਾਕੀ ਤੁਹਾਡੀ ਸੋਚ ਆ ਵੀ ਕਿਵੇਂ, ਵੀ ਤੁਹਾਡਾ ਏਰੀਆ ਕੀ ਕਹਿੰਦਾ। ਤੇ ਵੈਸੇ ਵੀ ਕਣਕ ਨੂੰ ਸੈੱਲ ਜਿੰਨਾ ਚਿਰ ਦਾਣਾ ਕੰਪਲੀਟ ਹੋ ਕੇ ਦਾਣਾ ਕਰੜਾ ਨਹੀਂ ਹੁੰਦਾ, ਕਣਕ ਦਾਣਾ ਦੁੱਧ ਨਹੀਂ ਨਾ ਗਵਾਉਂਦਾ, ਥੋੜ੍ਹਾ ਜਿਹਾ ਕਰੜੇਪਣ 'ਚ ਕਹਿ ਸਕਦੇ ਹਾਂ ਵੀ ਆਪਾਂ ਵੀ ਦੁੱਧ ਦਾ ਛਿੱਟਾ ਉਹਦੇ 'ਚ ਨੱਪ ਕੇ ਜਦੋਂ ਆਪਾਂ ਦੁੱਧ ਦਾ ਛਿੱਟਾ ਬੁੜਕਣੋਂ ਹਟ ਜੇ, ਉਹ ਸਟੇਜ ਤੱਕ ਕਣਕ ਨੂੰ ਸੈੱਲ ਦੀ ਜ਼ਰੂਰਤ ਹੁੰਦੀ ਹੈ। ਅਤੇ ਉਹ ਸੈੱਲ ਜੇ ਆਪਾਂ ਕਹਿ ਦਈਏ ਵੀ ਮਹੀਨਾ ਰਹੂਗੀ, ਮਹੀਨਾ ਸੈੱਲ ਨਹੀਂ ਰਹਿੰਦੀ। ਪਹਿਲਾਂ ਗੱਲ ਕੁਛ ਹੋਰ ਹੁੰਦੀ ਸੀ, ਜਦੋਂ ਜ਼ਮੀਨਾਂ ਵਾਹ ਕੇ ਤਿਆਰ ਕਰਕੇ ਬੀਜਦੇ ਹੁੰਦੇ ਸੀ, ਉਸ ਕਣਕ ਦੀ ਜੜ੍ਹ ਡੂੰਘੀ ਹੁੰਦੀ ਸੀ ਅਤੇ ਹੇਠਾਂ ਤੱਕ ਸੈੱਲ ਚਲੀ ਜਾਂਦੀ ਸੀਗੀ ਅਤੇ ਇਸ ਕਰਕੇ ਕਣਕ ਸਹਾਰ ਵੀ ਜਾਂਦੀ ਸੀ। ਅਤੇ ਜਿਹੜੀਆਂ ਬਿਜਾਈਆਂ ਹੁਣ ਦੀਆਂ, ਸੁਪਰ ਸੀਡਰ ਦੀ ਲਾ ਲਓ, ਰੂਟਾਵੀਟਰ ਦੀ ਲਾ ਲਓ, ਦੋ ਢਾਈ ਇੰਚੀ ਤੋਂ ਵੱਧ ਤਾਂ ਕਣਕ ਡੂੰਘੀ ਜਾਂਦੀ ਨਹੀਂ ਵੀਰੇ। ਉਸ ਤੋਂ ਥੱਲੇ ਜੜ ਨਹੀਂ ਜਾਂਦੀ, ਕੋਈ ਤਣਾ ਨਹੀਂ ਜਾਂਦਾ, ਉਦੋਂ ਥੱਲੇ ਸੈੱਲ ਬੇਸ਼ੱਕ ਪਈ ਰਵੇ, ਜਿੱਥੇ ਤਣਾ ਹੀ ਨਹੀਂ ਗਿਆ ਉੱਥੇ ਸੈੱਲ ਪਈ ਦਾ ਕੀ ਆਸਰਾ, ਕਿਉਂਕਿ ਸੈੱਲ ਤਾਂ ਤਣੇ ਰਾਹੀਂ ਲੈਣੀ ਹੈ ਨਾ ਕਣਕ ਨੇ। ਅਤੇ ਸੈੱਲ ਤਣਾ ਜਿਹੜਾ ਉਹ ਉਤਲੀ ਪੋਲੀ ਮਿੱਟੀ ਦੇ ਵਿੱਚ ਵਿੱਚ ਆ, ਅਤੇ ਉਤਲੀ ਪੋਲੀ ਮਿੱਟੀ ਸੁੱਕ ਗਈ, ਥੱਲੇ ਕਰੜੀ ਮਿੱਟੀ ਚਾਹੇ ਗਿੱਲੀ ਪਏ ਆ ਚਾਹੇ ਕੁਛ ਵੀ ਆ, ਜਦੋਂ ਤਣੇ ਦੇ ਨੇੜੇ ਸੈੱਲ ਹੈ ਨਹੀਂ ਗੀ ਤਾਂ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਕਰਕੇ ਭਰਾਵੋ, ਸਿਰੇ 'ਤੇ ਆਈ ਫਸਲ ਆ ਜਿਹੜੀ, ਇੱਕ ਪਾਣੀ ਪਿੱਛੇ ਨਾ ਗਾਲ ਲਿਓ। ਕਣਕ ਡਿੱਗਣ ਦੇ ਨਾਲ ਓਨਾ ਨੁਕਸਾਨ ਨਹੀਂ ਹੁੰਦਾ ਜਿੰਨਾ ਕਣਕ ਪਾਣੀ ਦੇ ਬਗੈਰ ਕਰ ਜਾਂਦੀ ਆ। ਫਸਲ ਦੇ ਵਿੱਚ ਦਾਣਾ ਭਾਰ ਵਜਨ ਜ਼ਿਆਦਾ ਹੋਊ ਤਾਂ ਫਸਲ ਡਿੱਗੂਗੀ, ਅਤੇ ਜਦੋਂ ਵਜਨ ਹੀ ਨਹੀਂ ਗਾ ਉਹਨੇ ਡਿੱਗ ਕੇ ਵੀ ਕੀ ਕਰਨਾ, ਡਿੱਗੂ ਵੀ ਵਜਨ ਨਾਲ ਹੀ ਡਿੱਗੂ, ਊਂ ਤਾਂ ਡਿੱਗਣੀ ਨਹੀਂ। ਇਸ ਕਰਕੇ ਚਲੋ ਆਪਾਂ ਵੇਖਣਾ ਜ਼ਰੂਰ ਹੁੰਦਾ ਵੀ ਹਵਾ ਦਾ ਰੁੱਖ ਵੇਖੋ, ਕੋਈ ਜ਼ਿਆਦਾ ਹਵਾ ਚੱਲਦੀ ਹੈ ਤਾਂ ਨਾ ਲਾਓ ਪਾਣੀ। ਇੱਕ ਦੋ ਦਿਨ ਚਲੋ ਚੱਲਦੀ ਹੁੰਦੀ ਹਵਾ, ਜਿੱਦਾਂ ਹਵਾ ਖੜ੍ਹੀ ਆ ਉੱਦੇ ਪਾਣੀ ਲਾ ਦਿਓ। ਜੇਕਰ ਚੌਵੀ ਘੰਟੇ ਲੰਘਦੇ ਆ ਤਾਂ ਉਸ ਤੋਂ ਬਾਅਦ ਕਣਕ ਹਿੱਲਦੀ ਨਹੀਂ ਹੁੰਦੀ। ਅਤੇ ਪਹਿਲਾਂ ਹੀ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਸੁਕਾ ਕੇ ਨਾ ਲਾਵੋ ਅਤੇ ਗਿੱਲੇ ਪਾਣੀ ਚਲਾਈ ਚੱਲੋ ਤਾਂ ਵਧੀਆ ਰਹਿੰਦਾ। ਇਹ ਸੀ ਵੀਰੇ ਪਾਣੀ ਬਾਰੇ ਆਪਣੀ ਜਾਣਕਾਰੀ। ਅਤੇ ਬਾਕੀ ਜਿਹੜਾ ਤੇਲੇ ਦੀ ਸਪਰੇਅ ਦਾ ਟਾਈਮ ਆ ਉਹ ਪੂਰੇ ਜ਼ੋਰ 'ਤੇ ਆ, ਜੇ ਹੋ ਜੇ ਤਾਂ, ਕਿਉਂਕਿ ਗਰਮੀ ਆ, ਹੁਣ ਇੱਕਦਮ ਤੇਲੇ ਨੇ ਅਟੈਕ ਕਰਨਾ ਬਣਨਾ, ਹੁਣ ਹੀ ਦਾਣੇ ਦਾ ਨੁਕਸਾਨ ਕਰਨਾ ਇਹਨੇ, ਉਸ ਤੋਂ ਮਗਰੋਂ ਤਾਂ ਕੋਈ ਫਾਇਦਾ ਨਹੀਂ। ਇਸ ਕਰਕੇ ਵੀਰੋ ਪਾਣੀ ਅਤੇ ਸਪਰੇਅ ਦਾ ਜ਼ਰੂਰ ਧਿਆਨ ਰੱਖਿਓ। ਧੰਨਵਾਦ ਦੋਸਤੋ।